सारे जहां से अच्छा हिंदुस्तान हमारा। जी हाँ, वाकई हिंदुस्तान हमारा सारे जहां से अच्छा है। ਅੱਜ ਲਾਇਨ ਕਲੱਬ ਗ੍ਰੇਟਰ ਵੱਲੋਂ ਇੱਥੇ ਘਰ ਘਰ ਤਿਰੰਗੇ ਵੰਡੇ ਜਾ ਰਹੇ ਨੇ, ਤਿਰੰਗੇ ਜਿਹੜੇ ਆ ਉਹ ਦਿੱਤੇ ਜਾ ਰਹੇ ਨੇ, ਕਿਉਂਕਿ ਪੰਦਰਾਂ ਅਗਸਤ ਸਾਡਾ ਦਿਨ, ਸਾਡੇ ਭਾਰਤ ਦਾ ਦਿਨ, ਸਾਡੇ ਇੰਡੀਆ ਦਾ ਦਿਨ। ਸੱਜਣ ਨਾਲ ਮੌਜੂਦ ਨੇ ਇੱਥੇ ਲਾਇਨ ਕਲੱਬ ਗ੍ਰੇਟਰ ਤੋਂ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਏਕਤਾ ਲਹਿਰ।
ਏਕਤਾ ਲਹਿਰ ਦਾ ਬਹੁਤ ਬਹੁਤ ਸਵਾਗਤ ਹੈ ਜੀ। ਔਰ ਅਸੀਂ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਆਦੇਸ਼ ਤੇ ਇਹ ਸਮਾਰੋਹ ਜਿਹੜਾ ਹੈ, ਉਹ ਮਨੀਸ਼ ਧੀਰ ਜੀ, ਜਿਹੜੇ ਸਾਡੇ ਲਾਇਨ ਮੈਂਬਰ ਹੈ ਔਰ ਬੀਜੇਪੀ ਸਾਊਥ ਦੇ ਪ੍ਰਧਾਨ ਹਨ, ਉਹਨਾਂ ਦੇ ਜ਼ੇਰੇ ਕਿਆਦਤ ਅਸੀਂ ਇਹ ਮਨਾ ਰਹੇ ਹਾਂ। ਅਸਲ ਵਿੱਚ ਆਜ਼ਾਦੀ ਦਾ ਇਹ ਸਮਾਰੋਹ ਜਿਹੜਾ ਹੈ, ਇਹ ਤਾਂ ਹੀ ਮਨਾਇਆ ਜਾ ਸਕਦਾ ਹੈ ਕਿ ਇਹ ਸਰਕਾਰੀ ਛੁੱਟੀ ਨਹੀਂ ਹੈ। ਇਹ ਸਿਰਫ ਸਰਕਾਰੀ ਮੁਲਾਜ਼ਮਾਂ ਵਾਸਤੇ ਨਹੀਂ ਹੈ। ਜਿੰਨੀ ਦੇਰ ਹਰ ਭਾਰਤੀ ਦੇ ਦਿਲ 'ਚ ਜਜ਼ਬਾ ਨਹੀਂ ਉੱਠੇਗਾ ਆਜ਼ਾਦੀ ਦਾ, ਉਨੀ ਦੇਰ ਇਹ ਪਰਬ ਨਹੀਂ ਮਨਾਇਆ ਜਾਏਗਾ। ਇਹ ਸਾਡੇ ਦੇਸ਼ ਦਾ ਸਭ ਤੋਂ ਵੱਡਾ ਤਿਉਹਾਰ ਹੈ ਔਰ ਮੈਂ ਅਪੀਲ ਕਰਾਂਗਾ ਆਪਣੇ ਪੂਰੇ ਕਲੱਬ ਨਾਲ ਔਰ ਪੂਰੀ ਆਪਣੇ ਭਾਰਤ ਸਾਥੀ ਜਿਹੜੇ ਸਾਡੇ ਭਾਰਤ ਦੇਸ਼ ਵਾਸੀ ਨੇ ਕਿ ਹਰ ਭਾਰਤੀ ਜਿਹੜਾ ਹੈ ਇੱਥੇ ਫਖਰ ਮਹਿਸੂਸ ਕਰੇ। ਇਹ ਆਜ਼ਾਦੀ ਆਪਾਂ ਕਿੱਦਾਂ ਲਈ ਹੈ, ਇਹਦੇ ਲਈ ਅਸੀਂ ਕੀ ਦੁੱਖ ਝੇਲੇ ਆ। ਅਸੀਂ ਦੇ ਆਪਾਂ ਉਹ ਉਸ ਵੇਲੇ ਸੀਗੇ ਤੇ ਨਹੀਂ, ਪਰ ਜੋ ਸਾਨੂੰ ਕਿਤਾਬਾਂ ਦੱਸਦੀਆਂ, ਜੋ ਸਾਡੇ ਬਜ਼ੁਰਗ ਦੱਸਦੇ ਆ, ਕਿਵੇਂ ਅਸੀਂ ਉਸ ਅੰਗਰੇਜ਼ ਦੇ ਵਿਰੁੱਧ ਲੜੇ ਆ ਔਰ ਅੱਜ ਆਜ਼ਾਦ ਭਾਰਤ ਵਿੱਚ ਅਸੀਂ ਸਾਹ ਲੈ ਰਹੇ ਹਾਂ ਔਰ ਇਸ ਪਰਵ ਨੂੰ ਇੱਕ ਤਿਉਹਾਰ ਵਾਂਗਰ ਮਨਾ ਰਹੇ ਹਾਂ। ਆਓ ਅਸੀਂ ਮਿਲ ਕੇ ਪੂਰੇ ਭਾਰਤ ਜਿਹੜਾ ਮਿਲ ਕੇ ਪੂਰੀ ਦੁਨੀਆ ਨੂੰ ਦਿਖਾਏ ਕਿ ਆਜ਼ਾਦੀ ਕੀ ਹੈ ਔਰ ਹਰ ਭਾਰਤੀ ਦੇ ਦਿਲ 'ਚ ਜਜ਼ਬਾ ਕੀ ਹੈ। ਜਿੰਨੀ ਦੇਰ ਤੱਕ ਇਹ ਜਜ਼ਬਾ ਕਲੀਅਰ ਨਹੀਂ ਹੁੰਦਾ, ਉਨੀ ਦੇਰ ਇਹ ਤਿਉਹਾਰ ਪੂਰਾ ਨਹੀਂ ਹੁੰਦਾ। ਸੋ ਮੇਰੀ ਸਾਰੇ ਭਾਰਤ ਵਾਸੀਆਂ ਨੂੰ ਅਪੀਲ ਹੈ ਕਿ ਹਰ ਕਿਸੇ ਵੀ ਤਰ੍ਹਾਂ ਦੀ ਭੇਦਭਾਵ ਤੋਂ ਉੱਪਰ ਉੱਠ ਕੇ ਦੇਸ਼ ਦਾ ਝੰਡਾ ਜਿਹੜਾ ਹੈ ਉਹਨੂੰ ਫੜੋ ਔਰ ਦੇਸ਼ ਦਾ ਨਾਂ ਜਿਹੜਾ ਹੈ ਉਹ ਦੀਨ ਦੁਨੀਆ 'ਚ ਪੂਰਾ ਉਜਾਗਰ ਕਰੋ, ਤਾਂ ਹੀ ਇਸ ਤਿਉਹਾਰ ਦਾ ਕੋਈ ਮਤਲਬ ਹੋਏਗਾ, ਤਾਂ ਹੀ ਪੰਦਰਾਂ ਅਗਸਤ ਜਿਹੜੀ ਹੈ, ਜਿਹੜਾ ਅੰਮ੍ਰਿਤ ਮਹੋਤਸਵ ਆਪਾਂ ਮਨਾ ਰਹੇ ਹਾਂ, ਇਹਦਾ ਤਾਂ ਹੀ ਕੋਈ ਅਰਥ ਜਿਹੜਾ ਹੈ ਉਹ ਹੋਵੇਗਾ।
ਸਰ, ਪੰਦਰਾਂ ਅਗਸਤ ਕੱਲ, ਅੱਜ ਤਿਰੰਗੇ ਵੰਡੇ ਜਾ ਰਹੇ ਨੇ, ਘਰ ਘਰ ਤਿਰੰਗਾ।
ਜੀ ਜੀ ਬਹੁਤ ਸ਼ੁਕਰੀਆ ਏਕਤਾ ਲਹਿਰ ਨਿਊਜ਼ ਦਾ, ਢੀਂਗਰਾ ਸਾਹਿਬ ਤੁਹਾਡਾ, ਸਾਰੀ ਟੀਮ ਦਾ। ਔਰ ਸਾਨੂੰ ਅੱਜ ਇਹ ਬੜਾ ਫਖਰ ਮਹਿਸੂਸ ਹੋ ਰਿਹਾ ਹੈ ਕਿ ਜਦੋਂ ਜਦੋਂ ਵੀ ਦੇਸ਼ ਦੇ ਲਈ ਤਿਰੰਗਾ ਚੁੱਕ ਕੇ ਚੱਲਣ ਦੀ ਗੱਲ ਆਉਂਦੀ ਹੈ ਤੇ ਉਹ ਇੱਕ ਆਪਣੇ ਆਪ ਦੇ ਵਿੱਚ ਇੱਕ ਇਦਾਂ ਦਾ ਪ੍ਰਾਊਡ ਫੀਲ ਹੁੰਦਾ ਹੈ ਕਿ ਜਿੱਦਾਂ ਮਤਲਬ ਅਸੀਂ ਵੀ ਉਸ ਆਜ਼ਾਦੀ ਦਾ ਹਿੱਸਾ। ਤਾਂ ਪੰਦਰਾਂ ਅਗਸਤ ਜਿਹੜੀ ਹੈ ਹਰ ਇੱਕ ਹਿੰਦੁਸਤਾਨੀ ਲਈ, ਕੋਈ ਜਾਤ ਪਾਤ ਦੀ ਗੱਲ ਨਹੀਂ ਇਹਦੇ 'ਚ ਹੁੰਦੀ, ਕਿਸੇ ਦੇ ਧਰਮ ਦੀ ਗੱਲ ਨਹੀਂ ਹੁੰਦੀ, ਹਰ ਧਰਮਾਂ ਦਾ ਸਵਾਗਤ ਹੈ। ਹਿੰਦੁਸਤਾਨ ਇੱਕ ਐਸੀ ਧਰਤੀ ਹੈ ਜਿੱਥੇ ਹਰ ਧਰਮ ਨੂੰ ਇੰਪੋਰਟੈਂਸ ਦਿੱਤੀ ਜਾਂਦੀ ਹੈ, ਹਰ ਧਰਮ ਦੀ ਸੁਰੱਖਿਆ ਕੀਤੀ ਜਾਂਦੀ ਹੈ, ਹਰ ਧਰਮ ਨੂੰ ਉੱਚਾ ਚੁੱਕਿਆ ਜਾਂਦਾ, ਹਰ ਧਰਮ ਨੂੰ ਦੀਨ ਦੁਨੀਆ ਦੇ ਵਿੱਚ ਨਾਮ ਰੌਸ਼ਨ ਕੀਤਾ ਜਾਂਦਾ। ਸੋ ਨਰਿੰਦਰ ਭਾਈ ਮੋਦੀ ਜੀ, ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਇਸ ਵਾਰ ਤੀਸਰੀ ਵਾਰ, ਉਹਨਾਂ ਨੇ ਅਪੀਲ ਕੀਤੀ, ਰਿਕੁਐਸਟ ਕੀਤੀ ਸਾਰੇ ਹਿੰਦੁਸਤਾਨੀਆਂ ਨੂੰ ਕਿ ਹਰ ਘਰ ਤਿਰੰਗਾ ਬਹੁਤ ਜ਼ਰੂਰੀ ਹੈ। ਉਹ ਇਸ ਕਰਕੇ ਨਹੀਂ ਕਿ ਇੱਕ ਅਸੀਂ ਤਿਰੰਗਾ ਲਾਣਾ ਜਾਂ ਇੱਕ ਝੰਡਾ ਲਗਾਉਣਾ, ਉਹਦਾ ਇੱਕ ਮੈਸੇਜ ਆਵੇ ਤਾਂ ਕਿ ਦੇਸ਼ ਭਗਤੀ ਦੀ ਭਾਵਨਾ ਹਰ ਇੱਕ ਭਾਰਤ ਵਾਸੀ ਦੇ ਅੰਦਰ ਇੱਕ ਬਣੀ ਰਹੇ। ਉਹ ਇਸ ਬਣੀ ਰਹਿਣ ਦੇ ਲਈ ਤਿਰੰਗੇ ਨੂੰ ਜਦੋਂ ਜਦੋਂ ਅਸੀਂ ਸਲਾਮ ਕਰਦੇ ਹਾਂ ਤਾਂ ਸਾਡਾ ਮਾਣ ਸਿਰ ਨਾਲ ਸਿਰ ਜਿਹੜਾ ਸਾਡਾ ਮਾਣ ਦੇ ਨਾਲ ਉੱਚਾ ਹੁੰਦਾ। ਬੜਾ ਪ੍ਰਾਊਡ ਮੋਮੈਂਟ ਹੈ। ਲਾਇਨਸ ਕਲੱਬ ਦੀ ਸਾਰੀ ਟੀਮ ਦੇ ਬੜੇ ਸ਼ੁਕਰਗੁਜ਼ਾਰ ਹੈ। ਲਾਇਨਸ ਕਲੱਬ ਨਕੋਦਰ ਗ੍ਰੇਟਰ ਨੇ ਜਿਹੜਾ ਸਾਨੂੰ ਇਹ ਸਾਰੀ ਮਾਣ ਬਖਸ਼ਿਆ ਔਰ ਉਹ ਤਿਰੰਗੇ ਦਾ ਜਿਹੜਾ ਮਾਣ ਹੈ ਬਣਾਉਣ ਦੇ ਲਈ ਜਿਹੜਾ ਇਹ ਉਪਰਾਲਾ ਕੀਤਾ, ਧੀਮਾਨ ਸਾਹਿਬ ਦਾ, ਭੱਲਾ ਸਾਹਿਬ ਦਾ, ਸਾਰੀ ਟੀਮ ਦਾ, ਪ੍ਰੋਫੈਸਰ ਵਿਨੇ ਜੀ ਸਾਡੇ ਨਾਲ ਹੈ, ਕਲਸੀ ਸਾਹਿਬ ਹੈ, ਰੋਬਿਲ ਜੀ, ਸਾਰੀ ਟੀਮ ਦਾ ਬੜੇ ਸ਼ੁਕਰਗੁਜ਼ਾਰ ਹੈ ਔਰ ਪੂਰੀ ਸਮੁੱਚੀ ਲਾਇਨਸ ਕਲੱਬ ਗ੍ਰੇਟਰ ਦਾ ਬੜੇ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਔਰ ਦੁਨੀਆ ਦੇ ਵਿੱਚ, ਨਕੋਦਰ ਦੇ ਵਿੱਚ ਪ੍ਰੋਪਰਲੀ ਅੱਛਾ ਮੈਸੇਜ ਦੇਣ ਦੇ ਲਈ ਇਹ ਉਪਰਾਲਾ ਕੀਤਾ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ, ਜੈ ਭਾਰਤ।
ਭੱਲਾ ਜੀ, ਅੱਜ ਤਿਰੰਗੇ ਵੰਡੇ ਜਾ ਰਹੇ ਨੇ, ਇੱਕ ਖੁਸ਼ੀ ਮਨਾਈ ਜਾ ਰਹੀ ਆ।
ਅਸੀਂ ਬਹੁਤ ਗਰਵ ਮਹਿਸੂਸ ਕਰਦੇ ਹਾਂ ਤਿਰੰਗੇ ਦੇ ਤਿਰੰਗੇ ਲਈ, ਕਿਉਂਕਿ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ, ਉਹਨਾਂ ਨੇ ਇਹ ਕਿਹਾ ਕਿ ਘਰ ਘਰ ਤਿਰੰਗਾ ਹੋਵੇ। ਅਸੀਂ ਉਹਨਾਂ ਤੇ ਅਮਲ ਕਰ ਰਹੇ ਹਾਂ। Thank you.
ਘਰ ਘਰ ਤਿਰੰਗਾ ਹੋਵੇ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ ਸਰ।
ਸਭ ਤੋਂ ਪਹਿਲਾਂ ਤਾਂ ਜੀ ਕੱਲ੍ਹ ਪੰਦਰਾਂ ਅਗਸਤ ਹੈ, ਆਜ਼ਾਦੀ ਦਿਵਸ ਹੈ ਦੇਸ਼ ਦਾ। ਸਭ ਨੂੰ, ਇਲਾਕਾ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਬਾਕੀ ਸਾਰੇ ਹਿੰਦੁਸਤਾਨੀਆਂ ਦੀ ਆਨ ਬਾਨ ਸ਼ਾਨ ਤਿਰੰਗਾ ਹੈ ਤੇ ਲਾਇਨਸ ਕਲੱਬ ਗ੍ਰੇਟਰ ਇਸ ਮੌਕੇ ਦੇ ਸਾਰੇ ਵੰਡ ਰਹੇ ਸਾਰੇ ਝੰਡਾ। ਬਸ ਬਹੁਤ ਵਧੀਆ।
ਜੈ ਹਿੰਦ, ਭਾਰਤ ਮਾਤਾ ਕੀ ਜੈ। ਬੜੇ ਧੰਨਵਾਦੀ ਆ ਲਾਇਨਸ ਕਲੱਬ ਨਕੋਦਰ ਗ੍ਰੇਟਰ ਦੇ, ਉਹਨਾਂ ਦੇ ਪ੍ਰਧਾਨ ਧੀਮਾਨ ਸਾਹਿਬ ਔਰ ਜਿੰਨੀ ਵੀ ਸਮੁੱਚੀ ਟੀਮ ਆ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇੱਕ ਮੈਸੇਜ ਦਿੱਤਾ ਕਿ ਘਰ ਘਰ ਤਿਰੰਗਾ। ਇਹ ਤਿਰੰਗੇ ਦੀ ਜਿਹੜੀ ਆ ਅਹਿਮੀਅਤ, ਉਹਨਾਂ ਦਾ ਮੈਸੇਜ ਦੇਣ ਦਾ ਮਹੱਤਵ ਇਹ ਆ ਕਿ ਅਹਿਮੀਅਤ ਬੱਚੇ ਨੂੰ ਪਤਾ ਲੱਗੇ। ਇਹ ਕੋਈ ਡੇਢ ਮੀਟਰ ਦਾ ਕੱਪੜਾ ਨਹੀਂ ਹੈ। ਇਹ ਤਿੰਨ ਰੰਗਾਂ ਦੇ ਵਿੱਚ ਜਿਹੜਾ ਤਿਰੰਗਾ ਸਾਨੂੰ ਬੜੀਆਂ ਸ਼ਹਾਦਤਾਂ ਦੇ ਨਾਲ ਮਿਲਿਆ। ਸਭ ਤੋਂ ਉੱਪਰ ਕੇਸਰੀ ਰੰਗ ਆ, ਜਿਹਦੇ ਵਿੱਚ ਸਾਡੇ ਵੀਰ ਯੋਧਿਆਂ ਦਾ ਬਲੀਦਾਨ ਆ, ਉਹ ਦਰਸਾਉਂਦਾ। ਔਰ ਉਹਦੇ ਨਾਲ ਦੀ ਨਾਲ ਉਸ ਤੋਂ ਬਾਅਦ ਜਿਹੜਾ ਵਾਈਟ ਰੰਗ ਹੈ, ਸਾਡਾ ਸ਼ਾਂਤੀ ਦਾ ਪ੍ਰਤੀਕ ਆ ਕਿ ਅਸੀਂ ਜਿੱਥੇ ਉਹ ਸਾਡੇ ਤੇ ਵਾਰ ਕਰਦਾ, ਜੇ ਉਹਦਾ ਜਵਾਬ ਦੇਣਾ ਜਾਣਦੇ ਆ, ਤਾਂ ਅਸੀਂ ਪਿਆਰ ਵੀ ਬਹੁਤ ਕਰਦੇ ਹਾਂ, ਸ਼ਾਂਤੀ ਦਾ ਪ੍ਰਤੀਕ ਆ। ਉਹਦੇ ਨਾਲ ਦੀ ਨਾਲ ਜਿਹੜਾ ਤੀਸਰੇ ਨੰਬਰ ਤੇ ਜਿਹੜਾ ਹਰਾ ਰੰਗ ਆ, ਉਹ ਹਰਿਆਲੀ ਦਾ ਤੇ ਖੁਸ਼ਹਾਲੀ ਦਾ ਪ੍ਰਤੀਕ ਆ, ਕਿਉਂਕਿ ਜਿਹੜਾ ਸਾਡਾ ਭਾਰਤ ਦੇਸ਼ ਆ, ਇਹ ਕ੍ਰਿਸ਼ੀ ਪ੍ਰਧਾਨ ਦੇਸ਼ ਆ। ਸੋ ਇਹਦੇ ਕਰਕੇ ਇਹ ਬੱਚਿਆਂ ਨੂੰ ਇੱਕ ਨਵੀਂ ਸੇਧ ਦੇਣ ਲਈ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਮੈਸੇਜ ਦਿੱਤਾ, ਜੋ ਕਿ ਇਹ ਤਿਰੰਗਾ ਘਰ ਘਰ ਜਿਹੜਾ ਸਾਰਿਆਂ ਦਾ ਵਿਤਰਨ ਕੀਤਾ ਜਾਵੇ। ਜੈ ਹਿੰਦ, ਭਾਰਤ ਮਾਤਾ ਕੀ ਜੈ।
ਬਹੁਤ ਹੀ ਵਧੀਆ ਇੱਕ ਉਪਰਾਲਾ ਜੀ, ਲਾਇਨ ਕਲੱਬ ਗ੍ਰੇਟਰ ਵੱਲੋਂ ਜਿਹੜਾ ਕਿ ਝੰਡੇ ਵੰਡੇ ਜਾ ਰਹੇ ਨੇ। ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਪੰਦਰਾਂ ਅਗਸਤ, ਬੜੀਆਂ ਸ਼ਹਾਦਤਾਂ, ਬੜੀ ਸ਼ਹੀਦੀਆਂ ਦੇ ਕੇ ਸਾਨੂੰ ਇਹ ਦਿਨ ਮਿਲਿਆ ਆ ਔਰ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਨੇ ਜਿਹੜਾ ਇੱਕ ਅਪੀਲ ਕੀਤੀ ਸੀ ਹਰ ਘਰ ਦੇ ਵਿੱਚ ਝੰਡਾ, ਉਹ ਅੱਜ ਕਰਕੇ ਦਿਖਾਤਾ ਔਰ ਝੰਡੇ ਵੰਡੇ ਜਾ ਰਹੇ ਨੇ ਚਾਰੇ ਪਾਸੇ। ਜਿੱਧਰ ਵੀ ਕ- ਕੈਮਰਾ ਘੁਮਾ ਕੇ ਦਿਖਾ ਦਿਓ, ਇਹ ਜਿਹੜੇ ਝੰਡੇ ਵੰਡੇ ਜਾ ਰਹੇ ਨੇ। ਇੱਕ ਵਾਰ ਫਿਰ ਮੈਂ ਕਹਾਂਗਾ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।